ਤੇ ਇਸ ਵੇਲੇ ਸਾਡੇ ਨਾਲ ਕਬੱਡੀ ਪਲੇਅਰਸ ਮੌਜੂਦ ਨੇ ਪੰਜਾਬ ਤੋਂ ਨੇ ਦੋਵੇਂ ਨੌਜਵਾਨ ਇੱਕ ਨੂੰ 7 ਸਾਲ ਹੋ ਗਏ ਨੇ ਤੇ ਦੂਸਰੇ ਨੂੰ 8 ਸਾਲ ਹੋ ਗਏ ਨੇ ਕਬੱਡੀ ਖੇਡਦੇ ਇਹਨਾਂ ਨਾਲ ਗੱਲ ਕਰ ਲੈਣੇ ਆ ਕਿਸ ਤਰ੍ਹਾਂ ਦਾ ਲੱਗ ਰਿਹਾ ਜਿਹੜੀ ਓਪਰਚ्युनिटी ਤੁਹਾਨੂੰ ਮਿਲੀ ਹੈ ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਹੈ ਕਿ ਪਹਿਲੇ ਨਾਲੋਂ ਸਾਨੂੰ ਪਹਿਲਾਂ ਅਸੀਂਗਾ ਉਧਰ ਫੈਡਰੇਸ਼ਨ 'ਚ ਖੇਡਦੇ ਸੀ ਇਹ ਸਾਨੂੰ ਜਿਆਦਾ ਮੌਕਾ ਨਹੀਂ ਸੀ ਮਿਲਦਾ ਤੇ ਹੁਣ ਜਦੋਂ ਇੱਧਰ ਆਏ ਆ ਕਿ ਸਾਨੂੰ ਵਕ ਵਕ ਤਾਂ ਅਸੀਂ ਟ੍ਰਾਇਲ ਦੇ ਕੇ ਪਹਿਲੇ ਉਹਨੇ ਟ੍ਰਾਇਲ ਹੋਇਆ ਉਸ ਤੋਂ ਬਾਅਦ ਰੋਤਕ ਟ੍ਰਾਇਲ ਹੋਇਆ ਹੁਣ ਫਾਈਨਲ ਟ੍ਰਾਇਲ ਇੱਥੇ ਸਾਨੂੰ ਮਤਲਬ ਖੁਸ਼ੀ ਹੈ ਕਿ ਅਸੀਂ ਇਸ ਇਸ ਲੀਗ 'ਚ ਖੇਡਾਂਗੇ ਔਰ ਸਾਡਾ ਨਾਮ ਬਣੂਗਾ ਪਲੱਸ ਸਾਡੇ ਦੇਸ਼ ਦਾ ਖੁਸ਼ੀ ਤਾਂ ਦੁੱਗਣੀ ਹੋ ਗਈ ਹੋਣੀ ਹੈ ਦੇਖ ਕੇ ਕਿ ਜਿਹੜੀ ਕਬੱਡੀ ਖੇਡ ਹੈ ਜਿਹੜੀ ਸਿਰ ਪੰਜਾਬ ਤੇ ਪੰਜਾਬੀ ਵਿੱਚ ਪੰਜਾਬੀਆਂ ਲਈ ਜ਼ਿਆਦਾ ਚਾਰ ਚੰਨ ਲਗਾਉਣ ਵਾਲੀ ਮੰਨੀ ਜਾਂਦੀ ਸੀ ਹੁਣ ਸਾਊਥ ਦੇ ਵਿੱਚ ਬੈਂਗਲੁਰੂ ਦੇ ਵਿੱਚ ਇੰਨੀ ਜੋਸ਼ ਦੇ ਨਾਲ ਜਜ਼ਬੇ ਦੇ ਨਾਲ ਇੱਥੇ ਕਬੱਡੀ ਖਿਡਾਰੀ ਜਿਹੜੇ ਟ్రਾਇਲ ਦੇ ਦੇ ਰਹੇ ਨੇ ਜੀ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ ਇਸ ਗੱਲ ਦੱਸ ਕੇ ਕਿ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਇਸ ਚੀਜ਼ ਦਾ ਕਿ ਸਾਨੂੰ ਬਾਹਰ ਖੇਡਣ ਦਾ ਮੌਕਾ ਮਿਲ ਰਿਹਾ ਹੈ ਸਾਨੂੰ ਇਨਵੀਟੇਸ਼ਨ ਗਏ ਹੋਏ ਨੇ ਸੋ ਸਾਨੂੰ ਬਹੁਤ ਹੀ ਖੁਸ਼ੀ ਆ ਕਿ ਆਪਾਂ ਆਪਣੀ ਫੈਡਰੇਸ਼ਨ ਨੂੰ ਛੱਡ ਕੇ ਆਪਾਂ ਦੁਬਾਰਾ ਜਿਹੜੀ ਨਿਊ ਫੈਡਰੇਸ਼ਨ ਬਣੀ ਆ ਆਪਾਂ ਉੱਥੇ ਖੇਡਣ ਲਈ ਆਏ ਹੋਏ ਆ ਸਾਨੂੰ ਮੌਕਾ ਮਿਲਿਆ ਇਸ ਚੀਜ਼ ਦਾ ਐਂਡ ਆਈ ਥਿੰਕ ਵੀ ਵਿਲ ਡੂ ਬੈਸਟ ਦੈਟਸ ਇਟ ਕਬੱਡੀ ਪਲੇਅਰਜ਼ ਆਇਦਿਨ ਸੁਰਖੀਆਂ ਵਿੱਚ ਨੇ ਜਿਹੜੇ ਨਸ਼ੇ ਦੀ ਓਵਰਡੋਸ ਕਰਕੇ ਆਪਣੀ ਜਾਨ ਗਵਾ ਰਹੇ ਨੇ ਆਪਾਂ ਬੱਸ ਆਪਾਂ ਬੱਸ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜਾ ਵੀ ਕਹਿੰਦਾ ਹੈ ਕਿ ਆਪ ਕੋ ਕਬੱਡੀ ਵਾਲੇ ਨ ਹਰ ਕਬੱਡੀ ਵਾਲਾ ਨਸ਼ਾ ਨਹੀਂ ਲੈਂਦਾ ਜਿੱਥੇ ਮਰਜ਼ੀ ਡਾਕਟਰ ਚੈੱਕ ਹੋ ਸਕਦਾ ਆਪਾਂ ਬਿਲਕੁਲ ਹਰ ਕਬੱਡੀ ਵਾਲੇ ਦੀ ਗੱਲ ਨਹੀਂ ਕਰ ਰਹੇ ਸਿਰਫ ਕੁਝ ਕਬੱਡੀ ਵਾਲੇ ਪਰ ਉਹਦੇ ਨਾਲ ਕਬੱਡੀ ਦਾ ਨਾਮ ਖਰਾਬ ਹੋ ਰਿਹਾ ਹਾਂਜੀ ਇਹ ਗੱਲ ਤਾਂ ਠੀਕ ਹੈ ਕਿ ਉਹਦੇ ਨਾਲ ਕਬੱਡੀ ਦਾ ਨਾਮ ਖਰਾਬ ਹੋ ਰਿਹਾ ਬਟ ਇਹ ਹੈ ਕਿ ਕੁਝ ਕੁਝ ਉਹ ਡੋਜ਼ ਲੈਂਦੇ ਆ ਉਹ ਆਪਣੇ ਆਪ ਨੂੰ ਜ਼ਿਆਦਾ ਪਾਵਰਫੁਲ ਕਰਨ ਲਈ ਡੋਜ਼ ਲੈਂਦੇ ਆ ਕਿ ਅਸੀਂ ਵਧੀਆ ਖੇਡਣਾ ਚਾਹੁੰਦੇ ਆ ਸੋ ਦੈਟਸ ਵਾਈ ਉਹ ਡੋਜ਼ ਲੈਂਦੇ ਆ ਤੁਹਾਨੂੰ ਕੀ ਲੱਗਦਾ ਆਪਣੇ ਆਪ ਨੂੰ ਜ਼ਿਆਦਾ ਪਾਵਰਫੁਲ ਕਰਨ ਲਈ ਕਿਹੜੀ ਚੀਜ਼ ਦੀ ਜ਼ਰੂਰਤ ਹੈ ਕਿਉਂ ਉਹ ਚੀਜ਼ ਨਾਲ ਹੈ ਕਿ ਡਰਗ ਲਿਤੇ ਜਾ ਆਈ ਥਿੰਕ ਕੋਈ ਚੀਜ਼ ਮੇਰੇ ਸੋ ਆਈ ਥਿੰਕ ਬਦਾਮ ਸਭ ਤੋਂ ਬੈਸਟ ਹੈ ਜੀ ਐਂਡ ਦੁੱਧ ਪੰਜਾਬ ਦੇ ਵਿੱਚ ਬਹੁਤ ਆ ਬਿਲ ਹੈ ਯਾਰ ਜਿਹੜੀ ਖਾਣੀ ਚਾਹੀਦੀ ਇੱਕ ਆਪਣੇ ਅੰਦਰ ਜੋਸ਼ ਹੋਣਾ ਚਾਹੀਦਾ ਕਿ ਜੀ ਆਪਾਂ ਜੋ ਮੈਡੀਸਿਨ ਯੂਜ਼ ਕਰਦੇ ਆ ਉਹਦੇ ਨਾਲ ਸਾਨੂੰ ਮਤਲਬ ਕਿ ਸਾਡੇ ਬੋਨਸ ਵੀਕ ਹੁੰਦੇ ਨੇ ਸਾਨੂੰ ਸਟੱਪ ਹੋਣ ਦੇ ਜ਼ਿਆਦਾ ਕਾਰਨ ਲੀਵਰ ਦਾ ਇਫੈਕਟ ਹੋ ਰਿਹਾ ਜੀ ਕਬੱਡੀ ਵਾਲੇ ਮਤਲਬ ਜਿਹੜੇ ਜਿੰਨੇ ਵੀ ਯੂਜ਼ ਕਰ ਰਹੇ ਉਹਦੇ ਨਾਲ ਬਹੁਤ ਗਲਤ ਸਾਡੀ ਹੁਣ ਸਾਡੇ ਪੰਜਾਬ ਚ ਵੀ ਹੁਣ 2-3 ਡੈਥ ਹੋਈਆਂ ਇਹਦੇ ਕਰਕੇ ਸ਼ਾਇਦ ਓਵਰਡੋਸ ਕਰਕੇ ਮਤਲਬ ਓਵਰਡੋਸ ਦਾ ਕਰਕੇ ਕਹਿਣਾ ਅਸੀਂ ਹੁਣ ਸਾਡੇ ਪੰਜਾਬ 'ਚ ਵੀ ਇਹੀ ਚੱਲ ਰਿਹਾ ਕਿ ਆਪਾਂ ਕਬੱਡੀ ਨੂੰ ਬਚਾਈਏ ਜਿਹੜੇ ਪਲੇਅਰ ਆ ਉਹ ਡੋਜ਼ ਲੈਂਦੇ ਆ ਜਾਂ ਕੁਝ ਵੀ ਕਰਦੇ ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਪੰਜਾਬ ਦੇ ਉਹ ਨੌਜਵਾਨ ਨੇ ਉਹ ਕਬੱਡੀ ਖਿਡਾਰੀ ਨੇ ਜਿਹੜੇ ਬਿਲਕੁਲ ਵੀ ਸਪੋਰਟ ਨਹੀਂ ਕਰਦੇ ਜਿਹੜੇ ਲੋਕ ਜਿਹੜੇ ਖਿਡਾਰੀ ਡਰੱਗਸ ਲੈ ਕੇ ਮੈਦਾਨ ਦੇ ਵਿੱਚ ਉਤਰਦੇ ਨੇ ਤੇਸੀ ਖੁਰਾਕ ਲੈ ਕੇ 7 8 ਸਾਲਾਂ ਤੋਂ ਜਿਹੜੇ ਨੇ ਕਬੱਡੀ ਖੇਡ ਰਹੇ ਨੇ ਤੇ ਮਾਣ ਮਹਿਸੂਸ ਕਰ ਰਹੇ ਨੇ ਆਪਣੇ ਆਪ ਨੂੰ ਕਬੱਡੀ ਖਿਡਾਰੀ ਕਹਾਉਂਦੇ ਹੋਏ ਕੈਮਰਾਮੈਨ ਰਾਜੂਵਿੰਦਰ ਟੋਨੀ ਦੇ ਨਾਲ ਸੁਮਨ ਜੈਤਲੀ ਡੇਲੀ ਪੋਸਟ ਪੰਜਾਬੀ ਬੈਂਗਲੁਰੂ ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਇਲੈਂਡਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾਰ ਰਿਹਾ ਤੇ ਅੱਜ ਹੀ ਮਿਲੋ ਪੀਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਂਦੇ ਆਪਣੇ ਸੁਪਨੇ ਨੂੰ ਪੂਰਾ ਕਰੋ